Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ, ਫਿਲੌਰ ਪੁਲਿਸ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਲਈ ਛੇੜੀ ਮੁਹਿੰਮ ਤਹਿਤ ਤਿੰਨ ਔਰਤਾਂ ਤੇ ਇੱਕ ਆਰਐਮਪੀ ਡਾਕਟਰ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਇਸ ਸਬੰਧ ਦੇ ਵਿੱਚ ਡੀਐਸਪੀ ਸਰਵਣ ਸਿੰਘ ਬੱਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਆਰਐਮਪੀ ਡਾਕਟਰ ਜਿਹੜਾ ਕੰਮ ਤੇ ਡਾਕਟਰੀ ਦਾ ਕਰਦਾ ਸੀ, ਸ਼ੋਅ ਤਾਂ ਉਹਨੇ ਇਹੀ ਕੀਤਾ ਸੀ ਕਿ ਮੈਂ ਡਾਕਟਰੀ ਦਾ ਕੰਮ ਕਰਦਾ ਹੈਗਾ, ਪਰ ਜਿਹੜਾ ਇਹ ਆਰਐਮਪੀ ਡਾਕਟਰ ਸੀ, ਜੋ ਕਿ ਡਾਕਟਰੀ ਦੀ ਆੜ ਦੇ ਹੇਠ, ਜਿਸ ਦੇ ਕੋਲ ਪੁਲਿਸ ਨੇ ਕਿਹਾ ਕਿ ਜਦੋਂ ਚੈਕਿੰਗ ਵਗੈਰਾ ਕੀਤੀ ਗਈ, ਇਸ ਦੇ ਕੋਲ ਆਪਣਾ ਲਾਇਸੈਂਸ ਵੀ ਨਹੀਂ ਸੀਗਾ ਤੇ ਨਸ਼ੇ ਦੀਆਂ ਗੋਲੀਆਂ ਜਿਹੜਾ ਸੀ ਪਿੰਡ ਲਾਂਦੜਾ, ਇਹ ਜਿਹੜਾ ਡਾਕਟਰ ਸੀਗਾ ਪਿੰਡ ਲਾਂਦੜਾ ਜਿਹੜਾ ਆ ਉੱਥੇ ਡਾਕਟਰੀ ਦੀ ਦੁਕਾਨ ਕਰਦਾ ਹੈ ਤੇ ਇਸ ਦੇ ਕੋਲੋਂ ਜਿਹੜੀਆਂ ਆ ਉਹ ਵੀ ਨਸ਼ਾ ਜਿਹੜਾ ਵੇਚ ਰਹੇ ਸੀ, ਗੋਲੀਆਂ ਫੜੀਆਂ ਗਈਆਂ। ਤੇ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਤਿੰਨ ਔਰਤਾਂ ਨੂੰ ਵੀ ਫੜਿਆ ਗਿਆ ਆ। ਜਿਹੜੀਆਂ ਇਹ ਤਿੰਨ ਔਰਤਾਂ ਨੇ ਪਿੰਡ ਸਮਰਾੜੀ, ਮਾਓ ਪੱਟੀ ਤੇ ਗੰਨਾ ਪਿੰਡ ਦੀਆਂ ਇਹ ਔਰਤਾਂ ਨੇ, ਇਹਨਾਂ ਦੇ ਕੋਲੋਂ ਜੋ ਫੜਿਆ ਗਿਆ ਹੈਗਾ ਪੁਲਿਸ ਦੇ ਮੁਤਾਬਕ 190 ਤਾਂ ਜਿਹੜੀਆਂ ਉਹ ਨਸ਼ੇ ਦੀਆਂ ਗੋਲੀਆਂ ਫੜੀਆਂ ਗਈਆਂ ਤੇ ਇੱਕ ਗੱਡੀ ਵੀ ਜਿਹੜੀ ਆ ਵਰਨਾ ਗੱਡੀ ਆ, ਉਹ ਵੀ ਇਹਨਾਂ ਕੋਲੋਂ ਜਿਹੜੀ ਆ ਫੜੀ ਗਈ ਹੈਗੀ ਆ। ਤੇ ਪੁਲਿਸ ਵੱਲੋਂ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਆ ਕਿ ਇਹਨਾਂ ਦੇ ਹੋਰ ਕਿੱਥੇ-ਕਿੱਥੇ ਤਾਰ ਜੁੜੇ ਹੋਏ ਨੇ। ਤੁਸੀਂ ਆਏ ਦਿਨ ਹੀ ਨਸ਼ੇ ਦੀਆਂ ਜਿਹੜੀਆਂ ਖਬਰਾਂ ਆ, ਕਦੀ ਕੋਈ ਫੜਿਆ ਜਾਂਦਾ, ਕਦੀ ਕੋਈ ਫੜਿਆ ਜਾਂਦਾ ਹੈਗਾ, ਪਰ ਇਹ ਸਾਡੇ ਵੀ ਸਮਝ ਤੋਂ ਬਾਹਰ ਦੀ ਗੱਲ ਹੈਗੀ ਆ ਕਿ ਜਿਹੜੇ ਨਸ਼ੇ ਵਾਲੇ ਫੜੇ ਜਾਂਦੇ ਹੈਗੇ ਆ, ਜਦ ਨਸ਼ੇ ਵਾਲੇ ਫੜੇ ਜਾਂਦੇ ਆ, ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਧੱਕ ਵੀ ਦਿੱਤਾ ਜਾਂਦਾ ਹੈਗਾ, ਤੇ ਫਿਰ ਇਹ ਨਵੇਂ ਕਿੱਥੋਂ ਪੈਦਾ ਹੋ ਜਾਂਦੇ ਹੈਗੇ ਆ? ਜਿਸ ਤੋਂ ਇਹ ਸਿੱਧ ਹੁੰਦਾ ਹੈਗਾ ਕਿ ਜਿਹੜੇ ਮੇਨ ਤਸਕਰ ਹੈਗੇ ਆ, ਜਿਹੜੇ ਵੱਡੇ ਮਗਰਮੱਛ ਹੈਗੇ ਆ, ਉਹਨਾਂ ਨੂੰ ਨੱਥ ਨਹੀਂ ਪੈਂਦੀ ਹੈਗੀ। ਕਿਉਂਕਿ ਜੇਕਰ ਜਿਹੜੀ ਵੱਡੀ ਦੁਕਾਨ ਹੈਗੀ ਆ, ਜਿੱਥੋਂ ਨਸ਼ਾ ਆ ਰਿਹਾ ਆ, ਜਿੱਥੋਂ ਸਪਲਾਈ ਹੋ ਰਿਹਾ ਹੈਗਾ ਆ, ਜੇਕਰ ਉਹ ਦੁਕਾਨ ਹੀ ਬੰਦ ਹੋ ਜਾਂਦੀ ਆ ਜਿਸ ਤੋਂ ਇਹ ਸਪਲਾਈ ਹੁੰਦੀ ਹੈਗੀ ਆ, ਤੇ ਫਿਰ ਜਿਹੜੇ ਇਹ ਛੋਟੇ ਮੋਟੇ ਨਸ਼ੇ ਨੁਸ਼ੇ ਵੇਚਦੇ ਆ, ਗੋਲੀਆਂ ਵੇਚਦੇ ਆ, ਉਹ ਕਿਸ ਤਰ੍ਹਾਂ ਵੇਚ ਸਕਦੇ ਆ? ਨਹੀਂ ਵੇਚ ਸਕਦੇ। ਜਦ ਉਹ ਵੱਡੀ ਦੁਕਾਨ ਨੂੰ, ਵੱਡੇ ਮਗਰਮੱਛਾਂ ਨੂੰ ਹੀ ਹੱਥ ਪਾ ਦਿੱਤਾ ਜਾਵੇਗਾ, ਤੇ ਫਿਰ ਤੇ ਆਪਣੇ ਆਪ ਹੀ ਜਿਹੜਾ ਹੈ ਨਸ਼ੇ ਦਾ ਕਾਰੋਬਾਰ ਜਿਹੜਾ ਉਹ ਬੰਦ ਹੋ ਜਾਏਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਪਤਾ ਲੱਗਾ ਵੀ ਤੁਸੀਂ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ, ਭਾਰੀ ਮਾਤਰਾ ਵਿੱਚ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਸਰ, ਕਿੰਨੇ ਬੰਦੇ ਕਾਬੂ ਕੀਤੇ ਹੈਗੇ ਆ ਔਰ ਕਿੰਨਾ ਕੁ ਜਿਹੜਾ ਹੈਗਾ ਨਸ਼ਾ ਬਰਾਮਦ ਕੀਤਾ ਹੈਗਾ ਸਰ?
ਸ਼੍ਰੀ ਹਰਕਮਲਪ੍ਰੀਤ ਕੱਖ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹ ਚਲਾਈ ਗਈ ਸੀ, ਉਸ ਦੇ ਸੰਬੰਧ ਵਿੱਚ ਅੱਜ ਸਾਡੇ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਨੂੰ ਕਾਮਯਾਬੀ ਮਿਲੀ ਹੈਗੀ ਆ, ਜਿਸ ਵਿੱਚ ਅਸੀਂ ਚਾਰ ਨਸ਼ਾ ਤਸਕਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ 190 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ।
ਅਤੇ ਵਰਨਾ ਗੱਡੀ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ।
ਜੀ।
ਇੱਥੇ ਮੈਂ ਇਹ ਦੱਸਣ ਵਰਣਨਯੋਗ ਗੱਲ ਹੈਗੀ ਆ ਵੀ ਇੱਕ ਇਹਦੇ 'ਚ ਆਰਐਮਪੀ ਡਾਕਟਰ ਸੀ, ਜਿਹਦਾ ਲਾਇਸੈਂਸ ਚੈੱਕ ਕੀਤਾ ਗਿਆ, ਉਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਹੈਗਾ ਸੀ। ਉਹ ਇਹ ਨਸ਼ੇ ਦੀਆਂ ਗੋਲੀਆਂ ਜਿਹੜੀਆਂ ਸੀ ਉਹ ਵੇਚਦਾ ਸੀ।
ਜੀ।
ਇਸ ਸੰਬੰਧੀ ਅਸੀਂ ਵੱਖਰੇ ਤੌਰ ਤੇ ਡਰੱਗ ਇੰਸਪੈਕਟਰ ਵੱਲੋਂ ਉਹਨੂੰ ਉੱਤੇ ਕਾਰਵਾਈ ਕੀਤੀ ਜਾਵੇਗੀ ਤੇ ਹੁਣ ਅਸੀਂ ਐਨਡੀਪੀਐਸ ਐਕਟ ਦੇ ਤਹਿਤ ਇਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਰਹੇ ਆ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਤੇ ਇਹਨਾਂ ਦੇ ਹੋਰ ਇਹਨਾਂ ਦੇ ਡੂੰਘੀ ਪੁੱਛਗਿੱਛ ਕੀਤੀ ਜਾਵੇਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਪਤਾ ਕੀਤਾ ਜਾਵੇਗਾ।
ਇਹ ਕਿੱਥੇ ਕਿੱਥੇ ਦੇ ਆ ਸਰ?
ਇਹ ਜਿਹੜਾ ਆਰਐਮਪੀ ਡਾਕਟਰ ਸੀ, ਜਿਹਦੇ ਕੋਲ ਕੋਈ ਸਰਟੀਫਿਕੇਟ ਨਹੀਂ ਹੈ, ਮੀਓਵਾਲ ਪਿੰਡ ਪੈਂਦਾ ਥਾਣੇ ਬਿਲਗੇ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਹੈਗਾ। ਤੇ ਲਾਂਦੜਾ ਇਹਦੀ ਜਿਹੜੀ ਡਾਕਟਰੀ ਦੀ ਸ਼ਾਪ ਸੀ ਉਹ ਲਾਂਦੜਾ ਸੀ। ਇਸ ਤੋਂ ਬਿਨਾਂ ਲੋਕਲ ਗੰਨੇ ਪਿੰਡ ਦੇ ਨੇ, ਸਮਰਾੜੀ ਦੇ ਨੇ ਤੇ ਮਾਇਓ ਪੱਟੀ ਦੇ ਹੈਗੇ ਨੇ। ਤੇ ਇਹ ਤਿੰਨ ਜਿਹੜੀਆਂ ਲੇਡੀਜ਼ ਤਸਕਰ ਨੇ ਤੇ ਇੱਕ ਜਿਹੜਾ ਵਾ ਪਰਸਨ ਜਿਹੜਾ ਹੈਗਾ ਉਹ ਡਾਕਟਰ ਹੈਗਾ।